ਲੋ ਬਾਈ ਚੱਲ ਪਿਆ ਕੰਮ। ਇੱਧਰ ਬੂਟੇ ਖੜੇ ਤੇ ਬੂਟੇ ਦਿੱਤੇ ਵੇਚ ਤੇ ਦੁਬਾਰਾ ਬੂਟੇ ਲੱਗੂਗੇ ਗਾਹਾਂ ਨੂੰ ਬਾਈ। ਤੇ ਸਾਹਮਣੇ ਉਹ ਬੰਦਿਆਂ ਨੂੰ ਵੀ ਤੁਹਾਨੂੰ ਮਿਲਾ ਦਿੰਦਾ। ਰੋਡੀ ਸੇਠ ਲੱਗਿਆ ਵਾ। ਹੋਰ ਰੋਡੀ ਕਿਆ ਹਾਲ ਹੈ ਬਾਈ? ਸਤਿ ਸ਼੍ਰੀ ਅਕਾਲ। ਆ ਬਾਈ ਨਾਲ ਬਾਈ ਮੈਂ ਹਫਤਾ ਰਿਹਾ, ਪੁੱਛ ਬਾਈ ਨੂੰ ਕਿੰਨਾ ਆਨੰਦ ਆਇਆ ਹਨਾ ਬਾਈ? ਹਫਤਾ ਕਿ 6 ਦਿਨ? 4 ਦਿਨ ਬਾਈ। ਅਸੀਂ ਬਾਗੜ ਨੂੰ ਗਏ ਤੇ ਰਾਜਸਥਾਨ, ਉਧਰ ਦੇਖ ਕੇ ਏਰੀਆ। ਹਾਂ ਰੋਡੀ ਆ ਯਾਰ, ਇੱਕ ਸਲਾਹ ਦੇ ਯਾਰ, ਆ ਜਾ ਮਾੜਾ ਜਿਹਾ। ਹਾਂ ਆ ਜਾ ਆ ਜਾ ਆ ਜਾ। ਆਹ ਚੱਲਦਾ ਰੋਡੀ, ਆ ਬਾਲਣ ਸਾਰਾ ਕੱਢ ਲੈ ਜਾਣਾ ਹੈ,
ਲੈ ਨਾ ਬਾਈ, ਪੱਤਾ ਪੱਤਾ ਛੱਡ।
ਪੱਤੇ ਪੱਤੇ ਛੱਡਣੇ ਆ। ਠੀਕ ਆ ਠੀਕ ਆ। ਲੋ ਬਾਈ ਇੱਕ ਨਾ ਚੱਲਦਾ ਕੰਮ, ਠੀਕ ਨੀ। ਤੇ ਬਾਈ ਇੱਧਰ ਸਾਡੇ ਮਿਸਤਰੀ ਸਾਹਿਬ ਵੀ ਪਹੁੰਚ ਗਏ। ਇਹ ਦੇਖ ਲਓ ਤੁਸੀਂ, ਪਹਿਲਾਂ ਵੀ ਬਲੌਗਾਂ 'ਚ ਦੇਖਿਆ, ਪਹਿਲਾਂ ਬਾਈ ਨੂੰ ਮਿਲੋ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤਾਂ ਹੈਗੀ ਆ, ਇੰਨਾ ਐਡਵਾਂਸ ਕੰਮ ਚੱਲਦਾ।
ਐਡਵਾਂਸ ਕਿਆ, ਕੰਮ ਅੱਗੇ ਪਿੱਛੇ ਲੱਗਿਆ ਹੋਇਆ ਜੀ, ਅੱਗੇ ਸ਼ੁਰੂ ਕਰਨਾ ਹੈ।
ਉਹ ਜਿੱਥੇ ਕੱਲ੍ਹ ਗਏ ਤੇ ਉੱਥੇ ਵੀ ਸ਼ਟਰਿੰਗ ਹੋਣੀ ਹੋਣੀ।
ਹਾਂਜੀ ਹਾਂ।
ਮਨਸੂਹੇ ਬਾਈ ਕੱਲ੍ਹ ਗਏ ਤੇ ਮਕਾਨ ਦਾ ਕੰਮ ਚੱਲਦਾ ਤਾ, ਉੱਥੇ ਵੀ ਕੰਮ ਸਿਰੇ ਪਰੇ ਆ, ਹਾਥੀ ਨਿਕਲ ਗਿਆ, ਪੂੰਛ ਰਹਿ ਗਈ।
ਹਾਂ ਹਾਂ ਹਾਂ, ਇਹ ਸ਼ਟਰਿੰਗ ਹੋ ਕੇ ਉੱਧਰ ਜਾਣੀ।
ਹਾਂ ਤੇ ਚੱਲ ਬਾਈ ਫਿਰ ਦੇਖੀਏ ਮਾੜਾ ਜਿਹਾ। ਆ ਬਾਈ ਉਹ ਉੱਥੇ ਹੁਣ ਆਪਾਂ ਨੇ ਪਾਉਣਾ ਖੇਤ ਦੇ ਵਿੱਚ ਸ਼ੈੱਡ। ਤੁਸੀਂ ਦੇਖਿਆ ਵੀ ਮਹਾਰਾਜ ਦੀ ਕਿਰਪਾ ਨਾਲ ਸੰਦ ਲਏ ਹੋਈ ਜਾਂਦੇ ਆ, ਟਰੈਕਟਰ ਵੀ ਆ ਗਿਆ, ਰੋਟਾਵੇਟਰ ਵੀ, ਚਲੋ ਟਰਾਲਾ ਵੀ ਆ ਜਾਣਾ, ਤਵੀਆਂ ਹਲ, ਤੇ ਘਰ ਖੜਾਉਣਾ ਮੁਸ਼ਕਲ ਹੈ, ਵਿਹੜੇ ਦੇ ਵਿੱਚ ਹੋਈ ਜਾਂਦੀ ਹੈ ਜੀ ਦਿੱਕਤ। ਤੇ ਆ ਬਾਈ DC ਬਾਈ ਦਾ ਘਰ ਆਹ ਲਾਂਘੀ ਡੈਰੀ ਦੇ ਨਾਲ ਨੂੰ ਪਹੀ। ਤੇ ਮਿਸਤਰੀ ਸਾਹਿਬ ਆ ਗਏ, ਕੱਲ੍ਹ ਤੇ ਪ੍ਰੋਜੈਕਟ ਚੱਲ ਪੈਣਾ। ਬਾਕੀ ਜਗ੍ਹਾ ਵੀ ਛੱਡਤੀ ਤੀ ਪਾਉਣ ਤੇ ਆਪਾਂ ਨੇ, ਪਹਿਲਾਂ ਦੱਸਤਾ ਤਾ ਜਗ੍ਹਾ ਨੂੰ ਵੀ ਭਾਈ ਉਰੇ ਕੰਮ ਕੀ ਲਾਉਣਾ। ਆਹ ਦੇਖੋ ਬਾਈ ਉਰੇ ਆ ਸ਼ੈੱਡ ਪਾਉਣ ਦੀ ਸਲਾਹ, ਉੱਥੇ ਤੇ ਆਏ ਆਏ ਉਹ ਪਹੀ ਕੰਨੀ ਨੂੰ ਬਾਈ ਤਿਰਛਾ ਗੇਟ ਲੱਗੂਗਾ। ਆਹ ਦੇਖ ਬਾਈ ਮਿਸਤਰੀ ਬਾਈ, ਆਹ ਹੈ ਜਗ੍ਹਾ। ਹੁਣ ਸਲਾਹ ਦੱਸ ਵੀ ਕਿੰਨੇ ਬਾਈ ਕਿੰਨੇ ਚੌੜਾ ਕਰੀਏ, ਫਿਰ ਤੈਨੂੰ ਮੈਂ ਆਪਣੀ ਦੱਸੂ। ਹਾਂ
ਇਹ ਤੁਸੀਂ ਆਪਾਂ ਨੇ ਕਿਆ ਕਿਆ ਖੜਾਉਣਾ ਜੀ ਇਹਦੇ ਅੰਦਰ?
ਉਰੇ ਤੋਂ ਬਾਈ ਸਮਝ ਲੈ ਵੀ ਟਰੈਕਟਰ ਟਰਾਲਾ ਹਲ ਸੁਹਾਗਾ ਉਰੀ ਆਉਣਾ।
ਠੀਕ ਹੈ ਜੀ।
ਹਾਂ
ਤੁਸੀਂ ਪਹਿਲਾਂ ਸਾਈਜ਼ ਦੱਸੋ ਜੀ, ਕਿਆ ਦੱਸਣਾ, ਉਹਦੇ ਬਾਅਦ ਵਿੱਚ ਅਸੀਂ ਦੱਸ।
ਮੈਂ ਤਾਂ ਤੈਨੂੰ ਦੱਸਦਾ, ਮੈਂ ਤਾਂ 30 ਬਾਈ 30 ਦਾ ਕਹਿੰਦਾ ਪਾ ਦੇ।
30 ਬਾਈ 30 ਦੇ ਵਿੱਚ ਜੇ ਆਪਾਂ ਨੇ ਕੱਲ੍ਹ ਅੱਜ ਤੋਂ ਬਾਅਦ ਕਦੇ ਲੈਂਟਰ ਪਾਉਣਾ ਹੋਇਆ, ਗੱਭੇ ਸਪੋਰਟ ਦੇਣੀ ਪੈਣੀ ਪਿੱਲਰ ਦੀ।
ਹਾਂ ਹਾਂ ਅੱਛਾ, ਤੂੰ ਕਹਿੰਦਾ ਵੀ
ਜੇ ਆਪਾਂ ਉਹਨੂੰ ਘਟਾ ਲਈਏ ਤਾਂ ਲੰਬਾਈ 'ਚ ਜ਼ਿਆਦਾ ਕਰ ਸਕਦੇ ਹਾਂ।
ਉਹ ਵੀ ਠੀਕ ਹੈ।
ਵੀ 20 ਬਾਈ 30 ਦਾ ਕਰ ਲਓ, 35 ਦਾ ਕਰ ਲਓ, ਵਿੱਚ ਗੱਭੇ ਡਾਊਨ ਬੀਮ ਦੇ ਕੇ ਉੱਪਰ ਲੈਂਟਰ ਦੇਣਾ ਹੋਇਆ ਉਹ ਖੜ੍ਹ ਜੂਗਾ।
ਅੱਛਾ ਤੂੰ ਕਹਿੰਦਾ ਵੀ ਕਿਸੇ ਟਾਈਮ ਨੂੰ ਸਕੀਮ ਬਣ ਜਾਂਦੀ ਹੈ ਨਾ, ਵੀ ਅੱਗੇ ਦਾ ਤੂੰ ਲੰਬਾ ਸੋਚ ਕੇ ਚੱਲਦਾ ਬਾਈ ਹਨਾ।
ਹਾਂ ਹਾਂਜੀ ਹਾਂ।
ਉਹ ਵੀ ਗੱਲ ਤੇਰੀ ਠੀਕ ਹੈ ਯਾਰ।
ਠੀਕ ਨੀ?
ਡਾਊਨ ਬੀਮ ਦੇ ਕੇ ਉਹਦੇ ਵਿੱਚ ਲੈਂਟਰ ਦੇ ਸਕਦੇ।
ਤੇ ਬਾਈ ਹੁਣ ਆਪਾਂ ਨੇ ਗੇਟ ਤਾਂ ਇੱਧਰ ਨੂੰ ਤਿਰਛਾ ਜਿਹਾ ਹੀ ਰੱਖਣਾ, ਦੇਖ ਲੈ, ਠੀਕ ਨੇ।
ਅੱਛਾ ਜੀ,
ਤੇ ਬਾਈ ਦੂਈ ਗੱਲ, ਅੱਜ ਸ਼ਾਮ ਨੂੰ ਭੱਠੇ ਵਾਲਿਆਂ ਕੋਲ ਵੀ ਜਾਈਏ, ਕਿਉਂਕਿ ਬਾਈ ਨੇ ਸਾਡੇ ਨਾਲ ਕਦੇ, ਮੈਂ ਇੱਕ ਹੋਰ ਦੱਸ ਦਿੰਦਾ ਬਲੌਗ 'ਚ ਵੀ ਆਏ ਨਹੀਂ ਕਰਿਆ ਵੀ ਕਦੇ ਇੱਕ ਮਿਸਤਰੀ ਵਾਲਾ ਹੀ ਕੰਮ ਹੈ।
ਠੀਕ ਹੈ ਜੀ, ਚੱਲਦੇ ਹਾਂ।
ਉਹ ਵੀ ਸਾਡੇ ਘਰ ਇਕੱਠੇ ਮਿੱਠੇ ਹੋਈ ਜਾਂਦੇ ਆ, ਕਿਉਂਕਿ ਇੱਕ ਪਰਿਵਾਰ ਆ। ਰੋਟੀ ਤਾਂ ਤੁਸੀਂ ਦੇਖਦੇ ਹੀ ਰਹਿੰਦੇ ਆ।
ਸਹੀ ਗੱਲ।
ਬਾਕੀ ਬਾਈ ਰੋਟੀ ਦੀ ਸਲਾਹ, ਰੋਟੀ ਪਾ ਦਈਏ ਕਿ ਰਹਿਣ ਦਈਏ?
ਪਾ ਦੋ, ਵਧੀਆ ਠੀਕ ਆ ਆਪਣਾ ਟਰੈਕਟਰ ਟਰੂਕਟਰ ਸਾਰਾ ਕੁਝ ਇੱਥੇ ਖੜਾ।
ਹੈਂ? ਹਾਂ ਇੱਥੇ ਲੈ ਬਾਈ ਹੁਣ ਫੀਤਾ ਲੈ ਕੇ ਮਿਲਣਾ ਵੀ ਹੈ, ਤਿਆਰੀ ਅਸੀਂ ਦੇਣੀ ਕਰ, ਅੱਜ ਭੱਠੇ ਵਾਲਿਆਂ ਕੋਲ ਵੀ ਜਾਣਾ। ਲੋ ਬਾਈ ਪਹੁੰਚ ਗਏ ਮੋਟਰ ਦੇ ਉੱਪਰ। ਹੁਣ ਲੱਗੇ ਕਹਿੰਦੇ ਦੁਪਹਿਰੇ ਲੱਗਣ, ਦੁਪਹਿਰੇ ਵੀ ਬਸ ਹੁਣ ਕਿਆ ਬਾਈ ਆਲੇ ਦੁਆਲੇ ਇੱਥੇ ਤੁਹਾਨੂੰ ਪਤਾ ਖੇਤ ਵਿਹਲੇ ਆ, ਵੀ ਜਿਹੜੀ ਹਵਾ ਆਉਣੀ ਉਹ ਖੇਤਾਂ 'ਚ ਨੂੰ ਵੀ ਗਰਮ ਹੋ ਕੇ ਆਉਣੀ ਸਿੱਧੀ ਦੜਾ ਦਰ। ਚੱਲ ਬਾਕੀ ਉਰੇ ਬਾਈ ਠੰਡੀ ਹਵਾ ਚੱਲੀ ਜਾਂਦੀ ਹੈ। ਤੇ ਇੱਧਰ ਸਾਡਾ ਬੰਦਾ ਬੈਠਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਬਾਈ ਕਿਵੇਂ ਆ ਸਰ ਜੀ?
ਹਾਂ, ਬਹੁਤ ਦੇਰ ਬਾਅਦ ਦਰਸ਼ਨ ਦਿੱਤੇ।
ਬਸ ਕੰਮਾਂ ਕਾਰਾਂ 'ਚ ਹੁਣ ਲੱਗੇ ਵੇ ਆ। ਅੱਜ ਮੈਂ ਤਾਂ ਮੋਟਰ ਚਲਾਈ ਵੀ ਤੀ, ਉਹ ਗੰਨੇ ਨੂੰ ਪਾਣੀ ਦੇ ਕੇ ਆਇਆ ਤਾਂ ਮੈਂ ਉਰੀ ਬਹਿ ਗਿਆ ਫਿਰ।
ਅੱਛਾ,
ਮੈਂ ਘਰਾਂ ਦਾ ਯਾਰ ਜੀ ਨਹੀਂ ਲੱਗਦਾ। ਹੁਣੀ ਆਇਆ ਤਾਂ ਮੈਂ ਫਤਿਹਗੜ੍ਹ ਤੋਂ ਆ ਕੇ।
ਉੱਥੇ ਅੱਜ ਫਤਿਹਗੜ੍ਹ ਸਾਹਿਬ ਜਾਇਆ।
ਹਾਂ, ਉਹ ਮਾਤਾ ਦਾ ਜੱਗੇ ਦੀ ਤਾਂ ਆਪਰੇਸ਼ਨ ਨਹੀਂ ਕਰਾਇਆ ਗੋਡੇ ਦਾ, ਉਹਦੇ ਕਰਕੇ ਫਿਰ ਉੱਥੇ ਦਵਾਈ ਪੱਟੀ ਕਰਾਉਣ ਗਏ ਤੇ ਗੱਗੇ ਨਹੀਂ ਆ ਗਏ ਹਨਾ।
ਅੱਛਾ ਠੀਕ ਹੈ।
ਇਹੀ ਗੱਡੀ ਸੀ ਐ ਲੰਘੀ।
ਆ ਗਏ। ਤੇ ਇੱਧਰ ਬਾਈ ਮਿਲੋ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਦੇਖੀ ਅੱਜ ਤਾਂ ਚਿੱਟਾ ਹੀ ਚਿੱਟਾ ਹੋਇਆ ਪਿਆ।
ਉਹ ਜੱਗੇ ਨੇ ਟਰਾਲਾ ਦਵਾ ਕੇ ਲਿਆਏ, ਲੱਤਾਂ ਪਤਾ ਉਹਨਾਂ ਪਹਿਲਾਂ ਤਾਂ ਲੈ ਕੇ ਆਏ ਉੱਥੇ।
ਅੱਛਾ ਫਿਰ ਤਾਂ ਮੁਬਾਰਕਾਂ ਤੈਨੂੰ।
ਹਾਂ, ਪਹਿਲਾਂ ਸਾਈ ਸੂਈ ਕਰੀ ਉਹਨਾਂ ਨੇ।
ਆਏ ਲੈ ਕੇ ਕਿੱਥੇ ਤੇ ਆ?
ਤੂੰ ਵੀ ਗਿਆ ਵਾ ਤਾ
ਹੈਂ,
ਕਿੱਥੇ ਤੇ ਲੈ ਕੇ ਆਏ ਪਹਿਲਾਂ?
ਇਹ ਤਾਂ ਗਦੜੀ ਵਾਲਾ ਹੁਸ਼ਿਆਰਪੁਰ ਤੇ ਗਾਹਾਂ 30 ਕਿਲੋਮੀਟਰ
ਜਲੰਧਰ ਤੇ ਗਾਹਾਂ ਕਿ ਹੋਰ?
ਨਾ, ਜਲੰਧਰ ਤੇ ਤਾਂ ਸਾਈਡ ਪਰ ਰਹਿ ਜਾਂਦਾ।
ਸਾਈਡ ਆ
ਅੱਛਾ
ਹੁਸ਼ਿਆਰਪੁਰ ਤੇ 30 ਕਿਲੋਮੀਟਰ ਗਾਹਾਂ ਗਦੜੀ ਵਾਲਾ ਤੇ ਗਾਹਾਂ 2 ਕਿਲੋਮੀਟਰ ਪਿੰਡ ਹੈ ਬਹਿਬਲਪੁਰ ਹੈ ਉਹਨਾਂ
ਅੱਛਾ,
ਬਹਿਬਲ ਪਰ
ਉੱਥੇ ਲਿਆਂਦਾ।
ਘੰਟਾ ਲੱਗ ਗਿਆ ਹੋਣਾ, 2 ਘੰਟੇ ਜਾਣ ਨੂੰ।
ਲੈ ਟਰੈਕਟਰ ਨੂੰ ਲੱਗੇ 4.5 ਘੰਟੇ, ਗੱਡੀ ਨੂੰ ਲੱਗੇ 2.5 ਘੰਟੇ।
ਲੈ
ਅੱਛਾ।
ਟਰੈਕਟਰ ਨਿਕਲ ਗਿਆ ਤਾਂ ਸਾਜਰੇ, ਜਾਂ ਟ੍ਰੈਫਿਕ ਨਹੀਂ ਦੀ ਹੈਗੀ, ਜਾਂ ਗੱਡੀ ਗਈ ਜਾਂ ਟ੍ਰੈਫਿਕ ਦੀ।
ਹੂੰ
ਉਧਰ ਨੂੰ ਸਿੰਗਲ ਰੋਡ ਪੈ ਜਾਂਦਾ, ਫਿਰ ਬਲਾਚੌਰ ਤੇ ਬਾਅਦ ਜਾਂ ਗੜ੍ਹ ਸ਼ੰਕਰ ਕਿਹੜੇ ਜਾਂਦੇ ਆ, ਉੱਪਰ ਫਿਰ
ਆਹੋ ਵਿੱਚ
ਹੂੰ।
ਬਹੁਤ ਸ਼ਹਿਰ ਆਉਂਦੇ ਨੇ ਜਿਹੜੇ, ਉਹਨਾਂ 'ਚ ਭੀੜ ਜ਼ਿਆਦਾ।
ਔਰ ਤੇ ਤਾਂ ਤੁਸੀਂ ਆ ਜਲੰਧਰ ਵਾਲੇ ਰੋਡ ਗਏ ਆ।
ਉਰੇ ਤੇ ਜਲੰਧਰ ਵਾਲਾ ਬਲਾਚੌਰ ਤੱਕ ਗਏ ਆ, ਬਲਾਚੌਰ ਤੇ ਫਿਰ ਸਿੰਗਲ ਪੈ ਗਿਆ ਗੜ੍ਹ ਸ਼ੰਕਰ ਨੂੰ।
ਅੱਛਾ।
ਇੱਧਰ ਤੋਂ ਪਤਾ ਨਹੀਂ ਲੱਗਦਾ, ਨਵਾਂ ਸ਼ਹਿਰ, ਸ਼ਹਿਰ 'ਚ ਨਹੀਂ ਵੜਨਾ ਤਾਂ ਉੱਪਰ ਨੂੰ ਬਾਈਪਾਸ ਹੈ, ਜਲੰਧਰ ਨੂੰ ਉੱਪਰ ਲੱਗ ਜਾਣਾ ਸਾਰਾ ਉੱਪਰ ਹੈ।
ਹੂੰ।
ਇੱਧਰ ਤਾਂ ਫਿਰ ਸ਼ਹਿਰ ਛੋਟੇ ਆ ਨਾ,
ਹੂੰ
ਅੱਛਾ, ਓਕੇ ਟਰਾਲਾ ਹੈ ਨਾ?
ਉੱਧਰ ਭੀੜ ਜ਼ਿਆਦਾ। ਓਕੇ ਜੀ, ਟਰਾਲਾ ਤਾਂ ਹੁਣ
ਹਾਂਜੀ। ਆਏ ਤਾਂ ਨਹੀਂ ਉਹ?
ਆਉਂਦੇ ਆ ਉਹ, ਸਮਝ ਲੈ ਵੀ
ਲੈ ਕਿਤੇ ਜਾ ਜਾ, ਉਹ 4 ਘੰਟੇ ਤੈਨੂੰ ਦੱਸਿਆ ਤਾਂ ਹੈਗਾ ਉਹਨੇ।
ਹਾਂ, ਕੱਦੇ ਤੇਰੇ।
ਮਾਲਪੁਰ ਤੱਕ ਅਸੀਂ ਇਕੱਠੇ ਹੀ ਰਹੇ, ਉੱਥੇ ਰੋਟੀ ਰੂਟੀ ਖਾਧੀ, ਉੱਥੇ ਤੁਰੇ ਆ। ਜਾਣੀ ਅਸੀਂ ਰੋਪੜ ਆ ਗਏ ਤੇ ਉਹ ਗੜ੍ਹ ਸ਼ੰਕਰ ਦੇ ਹਲੇ ਬਲਾਚੌਰ ਆਉਣੇ ਵਾਲਾ।
ਹੂੰ। ਅੱਛਾ, ਠੀਕ ਹੈ।
ਚੱਲ ਵਧੀਆ ਫਿਰ। ਕੌਣ ਕੌਣ ਗਏ ਵੇ ਤੇ?
ਧੁੱਪ ਬਾਈ, ਧੁੱਪ ਵੀ ਤੁਸੀਂ ਤਾਂ ਏਸੀ ਲਾ ਕੇ ਗਏ ਹੋਣੇ ਆ।
ਤੇ ਸਾਨੂੰ ਨਹੀਂ ਧੁੱਪ ਦਾ ਪਤਾ ਲੱਗਾ ਗੱਡੀ ਵਿੱਚ।
ਹਾਂ
ਗੱਡੀ ਗੱਗੇ ਵਾਲੀ ਨਜ਼ਾਰਾ ਨਾ, ਇਹ ਬੰਦੇ ਇੱਕ ਵਾਰੀ ਇੱਕ ਚ ਗਏ ਦੇਖ ਲਾ,
ਹੈਂ,
ਹਾਂ
ਖੁੱਲੇ ਡੁੱਲੇ ਗੱਗੇ ਵਾਲੀ ਗੱਡੀ।
ਕਿ
ਖੁੱਲੇ ਡੁੱਲੇ ਵਾਲਾ ਨਹੀਂ ਨਾ ਉਹ ਜਿਹੜਾ ਮੂਹਰੇ ਡਰਾਈਵਰ ਆ, ਸਾਈਡ ਵਾਲੇ ਖੁੱਲਾ, ਪਿੱਛੇ ਹੀ ਤਿੰਨ ਫਸੇ ਜਿਹੀ ਬੈਠੇ ਤੇ।
ਹਾਂ, ਸਭ ਤੋਂ
ਥੋੜੇ ਲਾਸਟ ਮਾ
ਹਾਂ ਨਹੀਂ,
ਅਖੀਰ ਚ ਨਹੀਂ ਸੀਟਾਂ ਹੈਗੀਆਂ ਉਹਨੂੰ।
ਹੈਗੀਆਂ।
ਉਹ ਤਾਂ ਖੋਲੀਆਂ ਵੀ ਸਾਰੇ ਪਿੱਛੇ ਵਾਲੇ ਨੇ ਖੋਲੀਆਂ ਹੁੰਦੀਆਂ ਉਹਨੇ।
ਹੂੰ।
ਕਾਹਦੇ?
ਗੱਭੇ ਤਿੰਨ ਬੈਠੇ ਤੇ ਅਸੀਂ ਐ ਜੁੜੇ ਬੈਠੇ, ਮਲਕੀਤ ਸਿੰਘ ਤਾਂ, ਮੈਂ ਤਾਂ, ਉਹਦਾ ਬਾਪੂ ਦਾ ਤੇਰਾ।
ਅੱਛਾ, ਜੱਗੇ ਦਾ।
ਨਹੀਂ ਯਾਰ,
ਹਾਂ, ਐਂ ਕਰਸਣ ਦੀ ਲੈਣੀ ਦੀ ਹੁੰਦੀ ਹੈਗੀ।
ਨਹੀਂ।
ਜਣੀ ਉਹ ਠੰਡੀ ਰਹੀ ਗੱਡੀ ਏਸੀ ਕਰਕੇ।
ਇਹ ਤਾਂ ਇਹ ਤੁਹਾਨੂੰ ਗੱਡੀ ਕਿਹੜੀ ਚਾਹੀਦੀ? ਇੰਨੀ ਚੌੜੀ ਤਾਂ ਕੋਈ ਗੱਡੀ,
ਟਰਾਲਾ ਜਿਹੜਾ ਆਉਂਦਾ ਨਾ,
ਫਿਰ ਤਾਂ LP ਚਾਹੀਦੀ ਆ।
ਟਰਾਲਾ 'ਚ ਗੱਦੇ ਲਾ ਲਿਆ ਹੋਣੇ
ਟਰਾਲਾ ਆਉਂਦਾ ਉਹ ਵੀ ਚਾਹੀਦੇ ਖੁੱਲੇ ਛੱਡੇ ਵੇ
ਉਹ ਚ ਮੈਂ ਗੱਦਾ ਸਿੱਟ ਲੜੇ ਤੇ
ਤਾਂ।
ਨਾ। ਗੱਦੇ ਜ਼ਰੂਰੀ ਪਾਣੀ ਦੇ ਭਰ ਲੈਣੇ ਤੇ ਉੱਥੇ ਦੇ।
ਸਵੀਲ ਸਵੂਲ ਵੀ ਟੱਕਰੀ ਹੋਣੀ ਬਾਈ ਐਂ ਤਾਂ ਕੋਈ।
ਆਹ ਨਾ ਉਹਦੇ।
ਹੈ, ਪਾਣੀ ਮੋਟਰਾਂ 'ਤੇ ਨਹੀਂ ਚੱਲਦਾ।
ਹਾਂ, ਪਰ ਪਾਣੀ ਦਾ ਭਰ ਲੈਣਾ ਦਾ। ਸਵੀਲ ਟੱਕਰੀ ਹੋਣੀ ਕੋਈ ਉੱਥੇ ਐਂ ਤਾਂ।
ਲੱਗੀ ਵੀ ਦਿੱਕਤ ਰਸਤੇ 'ਚ।
ਚਲ ਬਾਈ, ਸਾਡੇ ਵੀ ਸ਼ੁਰੂ ਹੋ ਗਈ ਛਬੀਲ।
ਹਾਂ, ਜਾਣੀ ਛਪੀਲ ਦੀ ਸਾਨੂੰ ਗੱਡੀ 'ਚ ਨਹੀਂ ਲੋੜ ਪੈਂਦੀ ਹੈਗੀ ਇੰਨੀ।
ਹੂੰ।
ਹਾਂ, ਗੱਡੀ ਨਹੀਂ।
ਗੱਡੀ 'ਚ ਤਾਂ ਪਤਾ ਨਹੀਂ ਲੱਗਦਾ ਧੁੱਪਾਂ ਦਾ। ਹੁਣ ਇੱਥੇ ਆ ਕੇ ਪਤਾ ਲੱਗਦਾ ਥੋੜ੍ਹਾ ਜਿਹਾ ਵੀ ਸੇਕ ਵੱਜਦਾ।
ਠੀਕ ਹੈ। ਯਾਨੀ ਤੁਸੀਂ ਹੋਟਲ 'ਚ ਰੋਟੀ ਖਾਇਆ ਏ।
ਚੱਲ ਇੰਨਾ ਕੁ ਤਾਂ ਹੁਣ ਹੋਟਲ 'ਚ ਖਾਣੇ ਦੀ, ਹੁਣ ਉੱਥੇ ਕਿਹੜੇ ਲੰਗਰ ਲੱਗੇ ਹੋਏ ਤੇ
ਹਾਂ।
ਹਾਂ,
ਪ੍ਰੋਗਰਾਮ ਵੀ ਨਹੀਂ ਕੋਈ ਚੱਲਦੇ ਕਿ ਜਿਹੜੇ ਗੁਰਦੁਆਰੇ 'ਚ ਲੰਗਰ ਚੱਲਦੇ ਹੋਏ। ਛਬੀਲਾ ਹੀ ਚੱਲ ਸਕਦੀ, ਉਹ ਵੀ ਹਲੇ ਕੋਈ ਕੋਈ ਚੱਲੀ ਟਾਵੀਂ,
ਸਹੀ ਗੱਲ ਆ।
ਹੂੰ।
ਸਮਝਿਆ।
ਆਉਂਦੀ ਸਾਰੇ ਤੂੰ ਫਿਰ ਮੋਟਰਸਾਈਕਲ ਚੱਕ ਕੇ ਇੱਧਰ ਨੂੰ ਹੈ।
ਬਸ ਫਿਰ ਉਹ ਕਿਆ ਕਰੀਏ।
ਹਾਂ,
ਇੱਧਰ ਲਾਈਟ ਦੇਖਦਾ ਤਾਂ ਮਹਾਨ ਉੱਧਰ ਪਾਣੀ ਪੂਣੀ ਲਾਈਆਂ ਹੈ।
ਪਾਵਰ ਚੱਲਦੀ ਆ?
ਆ ਪਾਵਰ ਚੱਲਦੀ ਆ, ਮੈਂ ਉਹੀ ਦੇਖਦਾ ਤਾ।
ਚੱਲਦੀ ਪਾਵਰ।
ਫਿਰ ਉਹ ਬੂਟੇ ਬਾਟੇ ਨਾਲ ਨਿਬੜ ਗਏ ਨਾ, ਗੱਡੀ ਦੀ ਨਹੀਂ ਲੱਗਣੀ ਲੱਗ ਨਹੀਂ ਸੁੱਕ ਹੈਗੀ ਇੱਧਰ।
ਹੂੰ। ਲੋ ਬਾਈ।
ਬਾਕੀ ਠੇਕੇਦਾਰ ਨੂੰ ਦੇਖਦੇ ਆ, ਸ਼ਾਇਦ ਬੂਟੇ ਆਏ ਦਿਖਾ ਦਈਏ ਇਹਨੂੰ।
ਅੱਛਾ, ਬੂਟੇ ਬਕਾਊ।
ਹਾਂ, ਮੈਂ ਦੇਖੇ ਮਾਂ ਕਰੀ ਠੇਕੇਦਾਰੇ ਬੈਠੇ ਆ ਉੱਥੇ ਸ਼ਾਮਾਂ।
ਲੋ ਬਾਈ, ਬੂਟੇ ਬਕਾਊ ਆ। ਆਹਾ, ਉਹ ਪਾਲ ਨੇ ਪੱਟੇ ਆ ਤਾਂ।
ਆ ਪਾਲ ਨੂੰ ਮੈਂ ਕਿਹਾ ਤਾਂ ਪਾਲ ਕਹਿੰਦਾ ਮੈਂ ਦੇਖੂੰਗਾ ਬੂਟੇ, ਮੈਨੂੰ ਕਹਿੰਦਾ।
ਅੱਛਾ,
ਮੈਂ ਤਾਂ ਇਹ ਪਹਿਲਾਂ ਕਹਿ ਤਾ ਤੈਨੂੰ ਪੰਜ ਨਹੀਂ ਪਾਲ ਛੋਟਾ ਸੌਦਾ ਨੂੰ ਇੱਕਣਾ ਚਾਰ ਪੰਜ ਬੂਟੇ ਨੂੰ ਹੱਥ ਮਾਰਦਾ ਵੀ ਠੇਕੇਦਾਰ ਹੈ ਛੋਟਾ ਥੋੜ੍ਹਾ ਜਿਹਾ, ਜਿੰਨੇ ਇਹਨਾਂ ਨੂੰ ਪਤਾ ਰਹਿੰਦਾ ਇੰਨੇ ਕੁ
ਬਸ ਗੱਲ ਆ। ਹੂੰ
ਨਹੀਂ, ਇਹਦੇ ਕੋਲ ਲੇਬਰ ਨਹੀਂ ਨਾ ਇੰਨੀ ਹੁੰਦੀ ਫਿਰ।
ਵਿੱਚ।
ਇਹ ਕਹਿੰਦਾ
ਹੂੰ।
ਲੇਬਰ ਵੀ ਇੰਨੀ ਹੈ।
ਆਪਣੀ ਗੱਡੀ ਜਿੰਨੀ ਕਾ ਉਨਾ ਕੁ ਕੰਮ ਕਰੂਗਾ।
ਹਾਂ, ਇਹਨਾਂ ਦਾ ਜਿਹੜਾ ਬਜਟ ਹੈ ਉਹ ਵੀ ਇੰਨਾ ਕੁ ਹੈ ਬਸ।
ਮਾਲ ਬਣੀ।
ਹਾਂ
ਆਪਣੇ ਇਹਨਾਂ ਦਾ ਦਿਹਾੜੀ ਵਾਲਾ ਕੰਮ ਹੈ ਵੀ ਦਿਹਾੜੀ ਸਾਡੀ ਪੈ ਜਾਵੇ ਬਸ ਠੀਕ ਹੈ।
ਹੂੰ। ਅੱਛਾ, ਇਹ ਵੀ ਨਹੀਂ ਹੈਗਾ ਵਿਚਾਰਾ ਕਰਦਾ ਵੀ ਕੱਦਾ ਹੀ ਕੰਮ ਇਹ।
ਹਾਂ
ਇਹ ਛੋਟੇ ਕੰਮ ਨੂੰ ਟਾਹਲੀ ਦੇ ਦੇ ਇਹਨੂੰ, ਜਾਮਣ ਦੇ ਇੱਕ ਦੋ ਚੀਜ਼ਾਂ ਲੈਣੇ ਵਾਲਾ ਇਹ ਤਕੜੀਆਂ, ਸਮਝਿਆ।
ਹੂੰ ਹੂੰ
ਹੁਣ ਜੇ ਝੜੀ ਤਾਂ ਨਹੀਂ ਹੋਈ ਨਾ, ਉਹ ਹਿਸਾਬ ਕਿਤਾਬ ਹੈਗਾ ਵੀ ਕਿਆ ਕੋ ਨਿਕਲੇ ਹੋਣਾ, ਫਿਰ ਨਾ ਇੰਨੇ ਪੈਸੇ ਹੁੰਦੇ, ਅਗਲੇ ਦੇਖਦੇ ਵੀ ਵੇਚ ਕੇ ਹੀ ਦਊਂਗਾ, ਇੰਨਾ ਗੈਲ ਦਾ ਵੀ ਨਿਬੜ ਜਾਂਦਾ,
ਹੂੰ।
ਹਾਂ।
ਸਹੀ ਗੱਲ ਆ।
ਸਮਝਿਆ। ਹੁਣ ਜੇ ਕਿ ਝੜੀ ਜ਼ਿਆਦਾ ਲੈ ਲਏ ਤੇ ਪਤਾ ਛੋਟੀ ਗੱਡੀ ਇਹਨਾਂ ਦਾ ਅੱਧਾ ਮਾਲ ਸੁਕਾ ਦੇਣਾ, ਉਹਦੀ ਧੁੱਪਾਂ ਤੋਂ ਕਿਹੜੇ ਦਊਗਾ ਪਾਣੀ।
ਚਲੋ ਬਾਈ, ਆ ਤਾਂ ਹੀ ਨਹੀਂ ਵੱਢ ਕੇ ਗਏ।
ਹਾਂ
ਮੈਂ ਚੀਰ ਕਾਹਦੇ ਨਹੀਂ ਲਾਉਣਾ? ਕਹਿੰਦਾ ਸ਼ਾਮ ਨੂੰ ਲਾਉਣਾ ਵੀ ਸੁੱਕ ਜਾਣਾ ਮਾਰੇ।
ਹਾਂ, ਧੁੱਪਾਂ ਬਹੁਤ ਹੈ ਬਾਈ, ਸੁੱਕਣ ਵਾਲਾ ਕੰਮ ਹੈ, ਤੂੰ ਨੰਗੇ ਪੈਰ ਖੇਤ ਨਹੀਂ ਜਾ ਸਕਦਾ ਹੈਗਾ ਹੁਣ, ਇਹੋ ਜਿਹਾ ਉਹ ਹੈ।
ਜਾ ਨਹੀਂ ਸਕਦਾ, ਗੱਲ ਪੱਕੀ ਹੈ।
ਧੁੱਪਾਂ ਜ਼ੋਰ ਹਲੇ ਕੱਲ੍ਹ ਨੂੰ ਹੋਰ ਤੇਜ਼ ਹੈ।
ਟਰਾਲਾ ਬਣਿਆ ਵਾ ਕਿੱਦਾਂ ਕਾ?
ਸਾਲ ਕੇ ਹੋਇਆ ਹੋਣਾ ਕਹਿੰਦਾ।
ਟਰਾਲਾ ਬਣਿਆ ਵਾ ਜੀ ਮਾਰਚ ਦਾ, ਇਹ 31 ਮਾਰਚ ਨੂੰ ਨਿਕਲਿਆ ਉੱਥੇ ਦੇ।
ਆਹ 31 ਮਾਰਚ ਨੂੰ
ਹਾਂ ਜੀ,
ਹਾਂ,
ਫਿਰ ਤਾਂ ਕੁਛ ਵੀ ਨਹੀਂ।
ਉਹਦਾ ਜ਼ੋਰ ਲਾਇਆ ਤਾ ਵੀ ਮੇਰਾ ਕਣਕ ਦਾ ਸੀਜ਼ਨ ਲੱਗ ਜਾਵੇ।
ਇਹੀ ਸਾਲ ਚ ਹੈ।
ਉਹ ਮੰਡੀ ਆ ਉੱਥੇ ਨੇੜੇ ਹੀ, ਮੰਡੀ ਵਿੱਚ ਤੇ ਚੱਕ ਕੇ ਆਏ ਸ਼ੈਲਰ 'ਚ ਬੋਰੀਆਂ ਲਾਉਂਦੇ ਤੇ 1 ਕਿਲੋਮੀਟਰ ਪਰੇ।
ਅੱਛਾ।
ਉਹਨਾਂ ਬਸ ਉਹੀ ਚਲਾਇਆ। ਹਲੇ ਟਾਇਰਾਂ ਪਰ ਨਿਸ਼ਾਨ ਉੱਕਣੇ ਆ ਜਿਹੜੇ ਉਹ ਖੜੇ ਹੁੰਦੀਆਂ ਮੇਖਾਂ ਜਿਹੀਆਂ ਮੰਗਣ,
ਹਾਂ ਹਾਂ ਹਾਂ।
ਹੂੰ।
ਉਹ ਹਲੇ ਨਿਸ਼ਾਨ ਪਏ ਵੇ ਆ। ਉੱਪਰ MR ਲਿਖਿਆ ਵਾ ਜਿਹੜਾ ਗੁੱਡੀ ਪਰ, ਉਹ ਵੀ ਉੱਕਣੇ ਹਲੇ।
ਹਾਂ ਠੀਕ ਆ, ਵਧੀਆ ਚਲੋ।
ਕਿੰਨੇ ਦਾ ਪੈ ਗਿਆ?
ਟਰਾਲਾ ਪੈ ਗਿਆ 5,15,000 ਦਾ।
ਲੈ ਬਾਈ, ਕੱਢਤੇ ਕੜਿੱਲ ਬਾਈ।
ਇਹਨੇ ਬਿੱਲ ਵਾਲਿਆਂ ਨੂੰ ਪੁੱਛਿਆ ਤਾਂ ਉਹ ਪੈਂਦਾ ਤਾਂ 6.5 ਲੱਖ 'ਚ। ਫਿਰ 6 ਮਹੀਨੇ ਦੀ ਬੁਕਿੰਗ ਤੀ, ਅੱਧੇ ਪੈਸੇ ਕਹਿੰਦਾ ਪਹਿਲਾਂ ਜਮ੍ਹਾਂ ਕਰਾਉਣੇ ਪੈਣੇ ਆ। ਫਿਰ ਕਹਿੰਦਾ ਉੱਥੇ ਹੀ ਕੰਮ ਚੱਲੀ ਜਾਂਦਾ, ਕਹਿੰਦਾ ਸੀ ਕਿ ਵੀ ਇੱਧਰ ਇਹ ਠੀਕ ਆ ਹੁਣ।
ਇਹ ਵੀ ਸਭ ਤੇ ਲੋਟ ਆ, ਬਣਿਆ
ਠੀਕ ਆ।
ਵਧੀਆ ਭਾਜ ਬਣਿਆ।
ਬਣਾਇਆ ਸਾਰਾ ਕੁਝ ਹੋ ਗਿਆ, ਨਾਲੇ ਟਰਾਲਾ ਵੀ ਉਹਦਾ ਹੁੰਦਾ ਹੀ ਆ।
ਹਾਂ ਜੀ ਹਾਂ, ਬੈੱਡ ਬੜਾ ਲੱਗਿਆ ਵਾ ਗੱਲ, ਜਾਲੀ ਵੀ ਗੱਲ ਦੇ ਦਿੱਤੀ ਉਹਨੇ।
ਬੈੱਡ ਬੜਾ।
ਇਹਨਾਂ ਨੇ ਬੈੱਡ ਦੀ ਗੱਲ ਚੱਲ ਹੋ ਗਈ ਜਿਹੜੀ ਹੋ ਗਈ ਦੀ, ਜਾਲੀ ਦਾ ਇਹਨਾਂ ਨੂੰ ਪਤਾ ਨਹੀਂ ਹੈਗਾ।
ਹਾਂ।
ਉਹ ਬਾਈ ਕਹਿੰਦਾ ਮੈਂ ਜਾਲੀ ਵੀ ਲੈ ਕੇ ਰੱਖੀ ਪਰ ਲਾਈ ਨਹੀਂ ਹਲੇ, ਕਹਿੰਦਾ ਜਿੱਕਣਾ ਲੈ ਕੇ ਰੱਖੀ ਤੀ ਉਹਦੇ ਪਰ ਰੱਖੀ ਤੀ, ਪਰ ਤੁਹਾਨੂੰ ਦੇ ਦੇਣੀ ਹੈ ਕਹਿੰਦਾ ਗੱਲ।
ਅੱਛਾ, ਉਹ ਵੀਡੀਓ ਵੂਡੀਓ ਦੇਖਦਾ ਬੰਦਾ ਕਿਆ
ਚਲੋ ਬਾਈ, ਬੰਦਾ ਇਮਾਨਦਾਰ ਤਾਂ।
ਨਹੀਂ, ਇਹ
ਉਹੀ? ਅੱਛਾ।
ਨਹੀਂ, ਇਹਨਾਂ ਵਪਾਰੀ ਕੋਲ ਦੇਖਿਆ।
ਉਹ ਵੀ ਆਪਣਾ ਪਾਉਂਦੇ ਆ ਕੁਛ ਫੇਸ ਪਰ ਪੇਜ ਪਰ ਆਪਣਾ, ਉਹ ਵਪਾਰੀ ਵਪਾਰ ਆ ਟਰੈਕਟਰਾਂ ਦਾ ਕਰਦੇ ਆ, ਟਰਾਲੇ ਵੀ ਹੈਗੇ ਉਹਨਾਂ ਕੋਲ।
ਅੱਛਾ।
ਉਹਨਾਂ ਨਾਲ ਮਿਲਿਆ ਇਹ ਜਿਨ੍ਹਾਂ ਨੇ ਟਰੈਕਟਰ ਦਵਾਇਆ।
ਹਾਂ, ਉੱਥੇ ਤੇ ਫਿਰ ਮਿਲ ਗਿਆ, ਦੇਖ ਲਿਆ ਵੀ ਹੈ ਕਿਤੇ ਨੇੜੇ ਟਰੈਕਟਰ, ਉਹ ਤੇ ਵੀ ਗਾਹਾਂ ਤੇ ਲੈ ਕੇ ਆਇਆ ਇਹ 575 70 ਕਿਲੋਮੀਟਰ ਹੋਰ ਗਾਹਾਂ ਤੇ ਲੈ ਕੇ ਆਇਆ।
ਅੱਛਾ, ਇਹ ਲੰਬੀਆਂ ਮਾਰਾਂ ਮਾਰਦਾ।
ਚਲੋ ਬਾਈ।
ਹਾਂ,
ਹਾਂ, ਘੁੰਮਣ ਫਿਰਨ ਵਾਲਾ ਬੰਦਾ।
ਚੱਲ ਵਧੀਆ ਵਧੀਆ ਭਾਈ, ਲੈਣਾ ਕਰੇ।
ਲੈਣਾ ਕਰੇ ਭਾਈ।
ਠੀਕ ਆ ਬਾਈ।
ਹੂੰ।
ਹਾਂ।